ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰ ਸਾਲ ਬਜਟ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਉਹ ਹਾਊਸ ਵਿੱਚ ਪੇਸ਼ ਕਰਕੇ ਪਾਸ ਕੀਤਾ ਜਾਂਦਾ। ਅੱਜ ਅਠਾਈ ਮਾਰਚ ਵੀਹ ਸੌ ਪੱਚੀ ਨੂੰ ਆਉਂਦੇ ਵਰ੍ਹੇ ਵੀਹ ਸੌ ਪੱਚੀ ਛੱਬੀ ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ ਤੇਰਾਂ ਸੌ ਛਿਆਸੀ ਕਰੋੜ ਰੁਪਏ ਦਾ, ਤੇਰਾਂ ਅਰਬ ਛਿਆਸੀ ਕਰੋੜ ਰੁਪਈਆ। ਤੇ ਮੈਂ ਅਕਸਰ ਤੁਹਾਡੇ ਮੀਡੀਆ ਰਾਹੀਂ ਇਹ ਵੀ ਸੰਗਤਾਂ ਦੇ ਤੇ ਸਿੱਖਾਂ ਦੇ ਰੂਬਰੂ ਕਰਨਾ ਚਾਹੁੰਦਾ ਕਿ ਇਹ ਬਜਟ ਕਈ ਵਾਰੀ ਅਸੀਂ ਅਵੇਸਲੇ ਕਹਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਉਹ ਪੰਜਾਬ ਸਰਕਾਰ ਜਿੰਨਾ ਬਜਟ ਆ। ਇਹ ਜਿਹੜਾ ਬਜਟ ਆ, ਇਹ ਪੰਜਾਬ ਸਰਕਾਰ ਦੇ ਬਜਟ ਤੋਂ ਇੱਕ ਪਰਸੈਂਟ ਤੋਂ ਵੀ ਘੱਟ ਆ। ਸੋ ਮੇਰਾ ਕਹਿਣ ਤੋਂ ਭਾਵ, ਕਈ ਵਾਰੀ ਪ੍ਰੈਸ ਬੜੀਆਂ, ਮੈਂ ਤੁਹਾਨੂੰ ਨਹੀਂ ਕਹਿੰਦਾ, ਆਮ ਲੋਕਾਂ 'ਚ ਧਾਰਨਾ ਬਣ ਜਾਂਦੀ ਕਿ ਜੀ ਬਹੁਤ ਵੱਡਾ ਬਜਟ ਆ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਸ ਵਾਰ ਖੁਸ਼ੀ ਦੀ ਵੀ ਗੱਲ ਆ ਕਿ ਇਸ ਬਜਟ ਦੇ ਵਿੱਚ ਦਸ ਪਰਸੈਂਟ ਦਾ ਵਾਧਾ ਲਾਸਟ ਈਅਰ ਨਾਲੋਂ, ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਦੋ ਤਿੰਨ ਸਾਲ ਤੋਂ ਲਗਾਤਾਰ ਇਹ ਸਾਡਾ ਬਜਟ ਜਿਹੜਾ, ਕਿਉਂਕਿ ਪ੍ਰਪੋਜ਼ਡ ਹੁੰਦਾ, ਪਰ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਨਾਲ ਇਹਦੇ ਵਿੱਚ ਸਾਡਾ ਤਕਰੀਬਨ ਸਰਪਲਸ ਰਹਿੰਦਾ ਰਿਹਾ, ਬਚਤ ਚ ਆਉਂਦਾ ਰਿਹਾ, ਜਿਹੜਾ ਕਿ ਇੱਕ ਗੁਰੂ ਸਾਹਿਬ ਦੀ ਮੈਂ ਸਮਝਦਾ ਅਪਾਰ ਕਿਰਪਾ ਤੇ ਬਖਸ਼ਿਸ਼ ਹੈ। ਹੁਣ ਇਸ ਵਾਰ ਜਿਹੜਾ ਸਾਡਾ ਮੁੱਖ ਤੌਰ ਦੇ ਉੱਤੇ ਜਿਹੜਾ ਜਨਰਲ ਬੋਰਡ ਫੰਡ ਆ, ਉਹਦਾ ਛਿਆਸੀ ਕਰੋੜ ਰੁਪਈਏ, ਸਾਡੇ ਜਿਹੜੇ ਆਪਣੇ ਵਸੀਲੇ ਆ ਟਰਸਟ ਫੰਡ ਚੋਂ ਛਪੰਜਾ ਕਰੋੜ ਛੱਤੀ ਲੱਖ ਰੁਪਏ,
ਸੋਹਿਲ ਨਿਕਲਦਾ।
ਫਿਰ ਵਿੱਦਿਆ ਫੰਡ ਪਚਵੰਜਾ ਕਰੋੜ ਅੱਸੀ ਲੱਖ ਰੁਪਏ, ਸਪੋਰਟਸ ਫੰਡ ਤਿੰਨ ਕਰੋੜ ਨੌਂ ਲੱਖ ਰੁਪਏ, ਪ੍ਰਿੰਟਿੰਗ ਪ੍ਰੈਸਾਂ ਅੱਠ ਕਰੋੜ ਬਾਰਾਂ ਲੱਖ ਰੁਪਏ, ਬਾਬਾ ਬੁੱਢਾ ਜੀ ਚੈਰੀਟੇਬਲ ਹਸਪੀਟਲ, ਜਿਹੜਾ ਇਕੱਲੇ ਦਾ ਇਕੱਲਾ ਸਾਰਾ ਹੀ ਬੀੜ ਬਾਬਾ ਬੁੱਢਾ ਜੀ ਦਾ ਸਥਾਨ ਚਲਾਉਂਦਾ, ਉੱਥੇ ਪੰਜ ਕਰੋੜ ਪੰਜਾਹ ਲੱਖ ਰੁਪਏ। ਤੇ ਇਸੇ ਤਰ੍ਹਾਂ ਧਰਮ ਪ੍ਰਚਾਰ ਕਮੇਟੀ, ਕਿਉਂਕਿ ਸਭ ਤੋਂ ਵੱਡਾ ਬਜਟ ਧਰਮ ਪ੍ਰਚਾਰ ਕਮੇਟੀ 'ਚ ਜਾਂਦਾ, ਉਹ ਇੱਕ ਅਰਬ ਦਸ ਕਰੋੜ ਰੁਪਏ। ਤੇ ਬਜਟ ਗੁਰਦੁਆਰਾ ਸਾਹਿਬਾਨ ਦਫਾ ਪਚਾਸੀ, ਕਿਉਂਕਿ ਇਹਨਾਂ ਦੇ ਵਿੱਚ ਵੱਡੇ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਤੇ ਉਹ ਮਹਾਨ ਸਥਾਨ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ, ਦਸ ਅਰਬ ਬਾਹਠ ਕਰੋੜ ਚਾਰ ਲੱਖ ਰੁਪਏ। ਤੇ ਵਿੱਦਿਅਕ ਅਦਾਰੇ ਜਿਹੜੇ ਆ ਉਹਨਾਂ ਤੋਂ ਦੋ ਅਰਬ ਪਚਾਨਵੇਂ ਕਰੋੜ ਇਕੱਤੀ ਲੱਖ ਰੁਪਏ। ਸੋ ਇਸੇ ਤਰ੍ਹਾਂ ਜਿਹੜਾ ਇਹਦਾ ਸਾਰਾ ਖਰਚ ਆ ਉਹ ਵੀ ਨਿਯਮਤ ਢੰਗ ਦੇ ਨਾਲ ਸਾਰਾ ਜਿਹੜਾ ਆ ਉਹ ਵਰਤਿਆ ਜਾ ਰਿਹਾ। ਐਤਕੀ ਦਾ ਜਿਹੜਾ ਫੋਕਸ ਸਾਡਾ ਉਹ ਸਾਰੇ ਦਾ ਸਾਰਾ ਫੋਕਸ ਜਿੱਥੇ ਵਿੱਦਿਆ ਦੇ ਖੇਤਰ ਵਿੱਚ, ਧਾਰਮਿਕ ਖੇਤਰ ਵਿੱਚ ਤੇ ਨਾਲ ਮੈਡੀਕਲ ਦੇ ਖੇਤਰ ਵਿੱਚ ਵੀ ਸਾਡਾ ਜਿਹੜਾ ਆ ਉਹ ਵੱਡਾ ਯੋਗਦਾਨ ਦੇਖਣ ਨੂੰ ਮਿਲੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ। ਜਿਵੇਂ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਆ, ਉਹ ਟਰਸਟ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਖਰਾ ਆ, ਪਰ ਉਹਦਾ ਪ੍ਰਧਾਨ ਉਹਦਾ ਪ੍ਰਧਾਨ ਹੁੰਦਾ ਤੇ ਬਾਕੀ ਟਰਸਟੀ ਹੁੰਦੇ, ਪਰ ਪ੍ਰਬੰਧ ਉਹ ਸਾਰੇ ਦਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਆ। ਉਹਦੇ ਵਿੱਚ ਵੀ ਨਵੀਆਂ ਸੋਧਾਂ ਕੀਤੀਆਂ ਜਾ ਰਹੀਆਂ। ਡੈਂਟਲ ਕਾਲਜ ਜਿਹੜਾ ਆ ਉਹਦੇ ਵਿੱਚ ਜਿਹੜੀ ਆ ਸੌ ਸੀਟ ਕੀਤੀ ਜਾ ਰਹੀ ਆ ਤਾਂ ਕਿ ਬੱਚੇ ਜਿਹੜੇ ਆ ਉਹ ਮੈਡੀਕਲ ਦਾ ਵੀ ਦਾਖਲਾ ਗੁਰੂ ਨਗਰੀ ਵਿੱਚ ਲੈਣ ਤੇ ਨਾਲ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਆ ਕੇ ਹਾਜ਼ਰੀ ਵੀ ਪਾ ਦੇਣ। ਇਸੇ ਤਰਜ਼ ਤੇ ਸਾਡਾ ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਉੱਥੇ ਵੀ ਅਸੀਂ ਯਤਨ ਕੀਤਾ, ਤੁਸੀਂ ਜਾ ਕੇ ਕਿਤੇ ਜਾਂਦੇ ਦੇਖਦੇ ਹੋਵੋਗੇ, ਉਹ ਵੀ ਇਹ ਗੁਰੂ ਨੇ ਕਿਰਪਾ ਕੀਤੀ ਤੇ ਅਗਲੇ ਸਾਲ ਉੱਥੇ ਸੌ ਸੀਟ ਮੈਡੀਕਲ ਕਾਲਜ ਦੀ ਜਿਹੜੀ ਆ ਉਹ ਸਾਨੂੰ ਮੁਹੱਈਆ ਹੋ ਗਈ ਆ। ਉਹਦੇ ਲਈ ਇਨਫਰਾਸਟ੍ਰਕਚਰ ਜਿਹੜਾ ਆ ਉਹਦੇ ਵਿੱਚ ਵਾਧਾ ਕੀਤਾ ਜਾ ਰਿਹਾ। ਐਜੂਕੇਸ਼ਨ ਅਦਾਰਿਆਂ ਦੇ ਵਿੱਚ ਕਿਉਂਕਿ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਵੱਡਾ ਯੋਗਦਾਨ ਪਾਇਆ, ਪਰ ਅੱਜ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਦਿਅਕ ਅਦਾਰੇ ਉਹ ਇਸ ਵੇਲੇ ਸਾਰੇ ਅਪਡੇਟ ਆ। ਅਪਡੇਟ ਕਹਿਣ ਤੋਂ ਭਾਵ ਤਨਖਾਹਾਂ ਦੇ ਮਸਲੇ ਦੇ ਵਿੱਚ ਸਾਰੇ ਦੇ ਸਾਰੇ ਉਹ ਅਪਡੇਟ ਆ। ਉਹ ਤੋਂ ਇਲਾਵਾ ਅਸੀਂ ਪਿੱਛੇ ਯਤਨ ਕੀਤਾ ਸੀ ਕਿ ਨਿਸ਼ਚੇ ਅਕੈਡਮੀ ਜਿਹੜੀ ਉਹ ਸ਼ੁਰੂ ਕੀਤੀ ਗਈ ਚੰਡੀਗੜ੍ਹ ਵਿਖੇ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਵਿਖੇ।
ਤੇ ਉਹਦੀ ਸ਼ੁਰੂਆਤ ਵੀ ਹੋ ਗਈ ਆ। ਤੇ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਦੋ ਬੱਚੇ ਸਾਡੇ ਪੀਸੀਐਸ ਜੁਡੀਸ਼ਰੀ 'ਚ ਉਹ ਪ੍ਰੀਲਿਮਿਨਰੀ ਟੈਸਟ ਵੀ ਹਿਮਾਚਲ ਪ੍ਰਦੇਸ਼ ਦਾ ਕਲੀਅਰ ਕਰ ਗਏ। ਇੱਕ ਬੱਚਾ ਸਾਡਾ ਆਈਏਐਸ ਦਾ ਵੀ ਜਿਹੜਾ ਉਹ ਵੀ ਪ੍ਰੀਲਿਮਿਨਰੀ ਟੈਸਟ ਜਿਹੜਾ ਹੈ ਉਹ ਕਲੀਅਰ ਕਰ ਗਿਆ। ਸੋ ਮੇਰਾ ਕਹਿਣ ਤੋਂ ਭਾਵ ਕਿ ਸਿੱਖ ਧਰਮ ਦੇ ਵਿੱਚ ਬੜੇ ਚਿਰ ਦੀ ਮੰਗ ਸੀ ਕਿ ਅਸੀਂ ਆਈਏਐਸ ਤੇ ਆਈਪੀਐਸ ਤੇ ਪੀਸੀਐਸ ਜਿਹੜੀ ਐਗਜ਼ੈਕਟਿਵ ਆ ਉਹਦੇ ਲਈ ਯਤਨ ਕੀਤਾ ਜਾਵੇ। ਹਾਲ ਦੀ ਘੜੀ ਸਾਡਾ ਕ੍ਰਾਈਟੀਰੀਆ ਉਹਦੇ ਵਿੱਚ ਕੀ ਆ, ਉਹ ਹੈਗਾ ਕੇਵਲ ਅੰਮ੍ਰਿਤਧਾਰੀ ਬੱਚੇ ਤੇ ਸਿੱਖ ਬੱਚੇ। ਤੇ ਜੇ ਗੁਰੂ ਨੇ ਚਾਹਿਆ, ਜਿਹੜੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਇੰਸਟੀਚਿਊਟ ਵਿਖੇ ਉਹ ਸਾਡੀ ਨੇਚਰ ਅਕੈਡਮੀ ਚੱਲਦੀ ਆ, ਉਹਦੇ ਵਿੱਚ ਤੁਸੀਂ ਕਿਤੇ ਜਾ ਕੇ ਦੇਖੋਗੇ ਬਹੁਤ ਵੱਡੇ ਪੱਧਰ ਦੇ ਜਿਹੜੇ ਉਹ ਸਾਡੇ ਪ੍ਰੋਫੈਸਰ ਸਾਹਿਬਾਨ ਆ ਉਹ ਅਸੀਂ ਹਾਇਰ ਕੀਤੇ ਆ। ਇਸੇ ਤਰਜ਼ ਦੇ ਉੱਤੇ ਆਈਏਐਸ ਤੇ ਆਈਪੀਐਸ ਲਈ ਵੀ ਉਹ ਜਿਹੜੇ ਸਾਡੇ ਵੱਡੇ ਰਨਾਊਂਡ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਸੈਂਟਰ ਚਲਾ ਰਹੇ ਉਹ ਸਾਡਾ ਉਹਦੇ ਵਿੱਚ ਤਰਜਮਾਨੀ ਕਰਦੇ। ਸੋ ਇਸੇ ਤਰਜ਼ ਦੇ ਉੱਤੇ ਸਪੋਰਟਸ ਦੇ ਵਿੱਚ ਵੀ ਵਿਸ਼ੇਸ਼ ਜਿਹੜੀ ਉਹ ਸਹਾਇਤਾ ਰੱਖੀ ਗਈ ਆ। ਉਹ ਤੋਂ ਇਲਾਵਾ ਜਿਹੜੀ ਸਾਡੀ ਮਾਤਾ ਸਾਹਿਬ ਕੌਰ ਜੀ ਖਾਲਸਾ ਕਾਲਜ ਤਲਵੰਡੀ ਸਾਬੋ ਵਿਖੇ, ਉੱਥੇ ਸਾਡੇ ਕੋਲ ਢਾਈ ਸੌ ਬੱਚੀ ਜਿਹੜੀ ਆ ਉਹ ਤੁਸੀਂ ਦੇਖੋਗੇ ਅਸੀਂ ਨੈਸ਼ਨਲ ਚੈਂਪੀਅਨ ਵੀ ਆ ਗੱਤਕੇ ਦੇ ਵਿੱਚੋਂ। ਤੇ ਉਸੇ ਤਰਜ਼ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਵਿਖੇ ਵੀ ਉਹਨਾਂ ਬੱਚੀਆਂ ਲਈ ਅਸੀਂ ਸੌ ਸੀਟ ਰੱਖੀ ਆ, ਉਹਨਾਂ ਲਈ ਵੀ ਅਸੀਂ ਵਿਸ਼ੇਸ਼ ਸਹਾਇਤਾ ਜਿਹੜੀ ਆ ਉਹ ਪਾਈ ਆ। ਇੱਕ ਸਾਡੇ ਕਿਉਂਕਿ ਜਨਰਲ ਇਜਲਾਸ ਦੇ ਵਿੱਚ ਮਤੇ ਵੀ ਆਉਂਦੇ ਆ ਜਿਹੜੇ ਬਹੁਤ ਆਉਂਦੇ ਸਮੇਂ ਲਈ ਅਗਵਾਈ ਕਰਨੀ ਹੁੰਦੀ ਆ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਨੇ ਬੜੀ ਵੱਡਾ ਸੀਸ ਦਾ ਬਲੀਦਾਨ ਕਰਕੇ ਸ਼ਹਾਦਤ ਦੇ ਕੇ ਇਸ ਮੁਲਕ ਦੇ ਧਰਮ ਨੂੰ ਤੇ ਇਸ ਮੁਲਕ ਦੀ ਰਾਜਨੀਤੀ ਨੂੰ ਬਚਾਇਆ, ਸਤਿਗੁਰਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸੀਸਗੰਜ ਗੁਰਦੁਆਰਾ ਜਿੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ, ਉਹ ਮਨਾਏ ਜਾਣਗੇ ਪੱਚੀ ਨਵੰਬਰ ਨੂੰ। ਪਰ ਉਹ ਤੋਂ ਪਹਿਲਾਂ ਇੱਕ ਅਸੀਂ ਮਟਨ ਤੋਂ ਜੰਮੂ ਕਸ਼ਮੀਰ ਤੋਂ ਜਿੱਥੇ ਪੰਡਤ ਕਿਰਪਾ ਰਾਮ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰ ਸ੍ਰੀ ਅਨੰਦਪੁਰ ਸਾਹਿਬ ਆ ਕੇ ਪੁਕਾਰ ਲਾਈ ਸੀ, ਉਹ ਪੁਕਾਰ ਦੇ ਰੂਪ ਦੇ ਵਿੱਚ ਉਹ ਨਗਰ ਕੀਰਤਨ ਸਾਡਾ ਲਗਭਗ ਪੰਜ ਦਿਨ ਦਾ ਹੋਊਗਾ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਉਹਦੀ ਸਮਾਪਤੀ ਹੋਊਗੀ।
ਅਠਾਰਾਂ ਹਜ਼ਾਰ।
ਅਠਾਰਾਂ ਮਹਿਲ ਮੈਂ ਤੁਹਾਡੇ ਹੋਰ ਗੋਚਰੀ ਲਿਆ ਦਿਆਂ, ਕਿਉਂਕਿ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਕੇ ਮਹਿਲ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਸਥਾਨ, ਉੱਥੋਂ ਇਹਨਾਂ ਦੀ ਜਿਹੜੀ ਆ ਸ਼ੁਰੂਆਤ ਕੀਤੀ ਜਾਊਗੀ। ਸ਼ਤਾਬਦੀ ਮੰਨ ਲਓ ਸਾਢੇ ਤਿੰਨ ਸੌ ਸਾਲ ਤੇ ਨਾਲ ਦੀ ਨਾਲ ਅਸੀਂ ਇੱਕ ਅਸਾਮ ਤੋਂ ਵੀ ਨਗਰ ਕੀਰਤਨ ਜਿਹੜਾ ਲਗਭਗ ਘੱਟੋ ਘੱਟ ਸੱਠ ਤੋਂ ਸੱਤਰ ਦਿਨ ਲੱਗਣਗੇ, ਉਹ ਵੱਖ-ਵੱਖ ਸ਼ਹਿਰਾਂ ਚੋਂ ਕਸਬਿਆਂ ਚੋਂ ਹੁੰਦਾ ਹੋਇਆ ਪਵਿੱਤਰ ਸੱਚਖੰਡ ਸ੍ਰੀ ਅਨੰਦਪੁਰ ਦੀ ਧਰਤੀ ਤੇ ਪਹੁੰਚੂਗਾ ਤੇ ਉੱਥੇ ਅਸੀਂ ਪ੍ਰੋਗਰਾਮ ਵੀ ਲਿਖੇ ਆ, ਉਹ ਸਾਰ ਸਾਰੇ ਸਾਲ ਸਾਰਾ ਚੱਲਣੇ ਆ। ਹੁਣ ਅਠਾਰਾਂ ਅਪ੍ਰੈਲ ਤੋਂ ਸ਼ੁਰੂ ਹੋ ਜਾਣੇ ਤੇ ਪੱਚੀ ਨਵੰਬਰ ਤੱਕ ਲਗਾਤਾਰ ਕੋਈ ਨਾ ਕੋਈ ਸਮਾਗਮ ਜਿਹੜੇ ਉਹ ਸਾਰੇ ਸਬ ਕਮੇਟੀ ਜਿਹੜੀ ਸਾਡੀ ਉਹਨੇ ਲਿਖੇ ਆ। ਤੇ ਉਹਦੇ ਨਾਲ ਦੀ ਨਾਲ ਕਿਉਂਕਿ ਜਿੱਥੇ ਸਤਿਗੁਰਾਂ ਦਾ ਸੀਸ ਦਾ ਸੰਸਕਾਰ ਹੋਇਆ, ਨਾਲ ਦੀ ਨਾਲ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਵੀ ਬਖਸ਼ਿਸ਼ ਕੀਤੀ ਗਈ। ਉਹਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਵੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾਣੀ ਆ। ਤੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿਹੜੇ ਸਤਿਗੁਰਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ, ਉਹਦੇ ਵੀ ਜਿਹੜੇ ਉਹ ਸਮਾਗਮ ਚੱਲਣੇ ਆ।